ਇਹਨਾਂ ਤੋਂ ਪੈਸੇ ਲਏ ਤੁਸੀਂ ਉਸ ਮਾੜੇ।
ਲੈਤਾ ਹੀ 1200 ਰੁਪਇਆ ਲੈਤਾ ਨੇ ਮੈਥੋਂ।
ਕਿਹੜਾ ਤੇਥੋਂ 1200 ਰੁਪਏ ਲਿਆ ਮੈਂ?
ਲੈਤਾ ਤੂੰ ਕੱਲ
ਕੋਈ 12 1200 ਨਹੀਂ ਲਿਆ।
ਇਹ ਕਹਿੰਦਾ ਲਏ ਆ ਪੈਸੇ।
ਟਾਈਮ ਹੋ ਗਿਆ।
ਡਿਊਟੀ ਤੇ ਨਹੀਂ ਖਾਲੇ ਤੇ ਪੈਸੇ ਦਿਖਾ, ਪੈਸੇ ਦਿਖਾ।
200।
ਇੱਕ ਮਿੰਟ, ਫੋਨ ਦਿਖਾਈ, ਫੋਨ 'ਚ ਫੋਟੋ। ਇਹ ਕਹਿੰਦਾ ਫੋਟੋ ਖਿੱਚੀ ਆ ਫੋਨ 'ਚ।
1200 ਲੈਤਾ ਮੈਥੋਂ, ਮੈਂ ਤੈਨੂੰ 1000 ਦੇ ਕੇ ਤੇ ਮੁੜ ਕੇ ਤੈਨੂੰ
ਤੂੰ ਯਾਰ ਪਰੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕਰ ਜਾ, ਇੱਕ ਮਿੰਟ। ਆ ਵੇਖ, ਆ ਵੇਖੋ ਜੀ, ਫੋਟੋ ਫੋਟੋ ਖਿੱਚੀ ਆ ਨੋਟਾਂ ਦੀ ਦੋਨਾਂ ਦੀ। ਪੈਸੇ ਕੱਢੋ।
ਕਿਹੜੇ ਪੈਸੇ?
ਜਿਹੜੇ ਤੁਸੀਂ ਇਹਨਾਂ ਤੋਂ ਲਏ ਆ।
ਆ ਨੰਬਰ।
ਓ ਯਾਰ, ਤੁਸੀਂ ਜਾਓ ਯਾਰ ਪਰੇ।
ਇਹ ਤਾਂ ਪੈਸੇ ਬਈ, ਪੈਸੇ ਕੱਢ ਪੈਸੇ।
ਇੱਧਰ ਖੜ ਬਈ ਇੱਥੇ।
ਕਿਹੜੇ?
ਜਿਹੜੇ ਆ ਵੀ ਆ ਨੋਟ।
ਆ 200 ਨੋਟ ਆ ਲੈ, 200 ਰੁਪਿਆ ਲੈ।
ਹਾਂ, ਤੇ ਤੁਸੀਂ ਤਾਂ ਇੱਕ ਮਿੰਟ, ਇੱਕ ਮਿੰਟ, ਆਹ 200 ਰੁਪਿਆ ਵੇਖੋ ਤੁਹਾਨੂੰ। ਇੱਕ ਮਿੰਟ, ਇੱਕ ਮਿੰਟ, ਖੜ ਜਾ, ਜਾਈ ਨਾ। ਆਹ ਵੇਖ, 200 ਰੁਪਿਆ ਇਹਨਾਂ ਨੇ ਉਹ ਕੀਤਾ, ਠੀਕ ਆ? ਇਹਨਾਂ ਦੇ ਨੰਬਰ ਮੇਚ ਹੁੰਦੇ ਆ। ਪਟਵਾਰੀ ਸਾਹਿਬ ਨੇ ਲਏ ਇਹਨਾਂ ਤੋਂ ਪੈਸੇ। ਆਹ ਬਾਈ ਤੋਂ ਰਿਸ਼ਵਤ 1200 ਰੁਪਿਆ ਲਿਆ ਸੀਗਾ, 1000 ਇਹਨੇ ਐ ਨਹੀਂ ਪਤਾ ਉੱਥੇ ਅੰਦਰ ਰੱਖਤਾ, 200 ਇਹਦੀ ਜੇਬ 'ਚ ਆ। ਤੁਸੀਂ ਕਿਉਂ ਲਏ ਆ?
ਗੱਲੇ 'ਚ 1000 ਰੁਪਿਆ।
ਇਹ 200 ਰੁਪਏ ਦਾ ਮੈਂ ਇਹ ਤਾਂ ਫੀਸ ਸੀ ਸਰਕਾਰੂ, ਤਾਂ ਕਰਕੇ ਲਿਆ ਸੀਗਾ।
ਤੇ ਫਿਰ ਜੇਬ 'ਚ ਤੁਹਾਡੇ ਜੀ ਕਰਦਾ ਇਹ?
ਤੇ ਜੇਬ 'ਚ ਹੋਰ ਕਿੱਥੇ ਰੱਖਾਂ ਇਹਨੂੰ ਮੈਂ?
ਤੇ ਗੱਲੇ 'ਚ ਪਾਓ ਸਰਕਾਰੀ 'ਚ।
ਕਿਉਂ ਗੱਲੇ 'ਚ ਰੱਖ ਦੂੰਗਾ, ਆ ਕੇ ਰੱਖ ਦੂੰ, ਮੈਂ ਪਾਣੀ ਪੀਣ ਜਾਂਦਾ ਸੀ।
ਪਾਣੀ ਪੀਣ ਲਾ ਕੇ ਤੇ ਤੁਸੀਂ ਜੰਦਾ ਚੱਲੇ ਆ।
ਜਿੰਦਾ ਫਿਰ ਮੈਂ ਰੋਟੀ ਖਾਣੀ ਆ ਘਰੇ, ਪਾਣੀ।
ਰੋਟੀ ਇਹ 200 ਦੀ ਖਾ ਕੇ ਆਉਣੀ ਆ?
ਇਹ 200 ਰੁਪਏ ਦਾ ਮੈਂ ਤੇ
ਇਹ ਭਾਵੇਂ 20 ਦਿਨ ਹੋ ਗਏ ਭੁੱਖੇ ਮਰੀ ਨਾ, ਤੈਨੂੰ ਰੋਟੀਆਂ ਦੀ ਬਣੀ ਆ।
ਰੱਖ ਦੂੰਗਾ ਮੈਂ ਬੜਾ ਲੇਟ।
ਨਹੀਂ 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 ਨਹੀਂ, ਨਹੀਂ, ਇੱਕ ਮਿੰਟ, ਆਪਾਂ ਗੱਲ ਕਰਦੇ ਹਾਂ ਪਟਵਾਰੀ ਸਾਹਿਬ ਨਾਲ।
ਓ ਯਾਰ ਯਾਰ, ਪਰੇ ਹੋ ਜਾ।
ਆ ਜਾਓ ਮਾੜਾ ਜਿਹਾ। ਆ ਜਾਓ ਮਾੜਾ ਜਿਹਾ।
ਨਾ, ਜ਼ਮੀਨ ਦਾ ਰੌਲਾ ਸੀ।
ਅੱਛਾ, ਠੀਕ ਆ।
ਮੇਰੇ ਚਾਚੇ ਕਹਿਣਾ।
ਠੀਕ ਆ।
ਤੇ ਇਹਨੂੰ ਮੈਂ ਕਿਹਾ ਵੀ ਤੂੰ ਮੇਰਾ ਨਿਬੇੜ ਦੇ।
ਠੀਕ ਆ।
ਤੇ ਇਹਨੇ ਮੈਨੂੰ ਅੱਧੇ ਪੈਸੇ ਤਾਂ ਪਹਿਲਾਂ ਲੈ ਗਿਆ ਇਹ ਖਾਈ ਬੈਠਾ।
ਪਹਿਲਾਂ ਪਹਿਲਾਂ ਕਿੰਨੇ ਲਏ ਆ ਸੋਤੋਂ?
ਇਹ ਬਈ ਮਤਲਬ ਲੱਖ ਰੁਪਿਆ ਖਾ ਗਿਆ, 2 ਲੱਖ ਰੁਪਿਆ ਲੈ ਕੇ।
ਲੱਖ 2 ਲੱਖ ਰੁਪਏ ਸੋਤੋਂ ਲੈ ਗਿਆ।
ਮੈਂ ਕੋਈ ਰੁਪਏ ਨਹੀਂ ਖਾਦੇ, ਠੀਕ ਹੈ ਨਾ? ਮੈਨੂੰ ਘਰੇ ਜਾਣ ਦੋ, ਮੈਂ ਰੋਟੀ ਖਾਣੀ ਆ।
ਰੋਟੀ ਖਾ ਲਿਓ, ਕੋਈ ਚੱਕਰ ਨਹੀਂ, ਮਿੰਟ ਦਾ।
ਕੋਈ ਰੁਪਈਏ ਨਹੀਂ ਖਾਦੀ, ਕੋਈ ਰੁਪਈਏ ਨਹੀਂ ਖਾਦੇ ਮੈਂ।
ਕੱਲ੍ਹ ਦੇ। ਤੇ ਬਈ ਮੈਂ ਤੈਨੂੰ ਦੱਸ ਦੇਣਾ, ਫਿਰ ਮੈਨੂੰ ਦਿੱਤਾ ਮੈਂ 1200 ਰੁਪਿਆ।
ਠੀਕ ਆ ਨਾ?
ਆ 1200 ਹੁਣ ਦਿੱਤਾ?
ਤੂੰ ਮੈਨੂੰ 1200 ਕਦੋਂ ਦਿੱਤਾ ਤੂੰ ਮੈਨੂੰ?
1200 ਅੰਦਰਲੇ ਕੈਮਰੇ ਮੈਂ ਹੁਣ ਚੈੱਕ ਕਰਾ ਲੈਣਾ।
ਕੈਮਰੇ ਚੱਲਦੇ ਹੀ ਨਹੀਂ।
ਦੁੱਗਣੇ।
ਕੈਮਰੇ ਫਿਰ ਬੰਦ ਕੀਤੇ ਹੋਣਗੇ ਤੁਸੀਂ?
ਬੰਦ ਨਹੀਂ ਬਈ, ਕੈਮਰੇ ਚੱਲਦੇ ਨਹੀਂ, ਠੀਕ ਹੈ? ਕੋਈ ਪੈਸੇ ਪੂਰੇ ਨਹੀਂ ਲਏ ਮੈਂ ਬਈ। ਆਹ 200 ਰੁਪਏ ਸਰਕਾਰੀ ਫੀਸ ਸੀਗੀ, ਠੀਕ ਹੈ?
ਕੀ ਕਰੋਗੇ ਲੋਕਾਂ ਦਾ ਪਟਵਾਰੀ ਬਣ ਕੇ ਲੁੱਟੀ ਜਾਂਦਾ, ਹੁਣ ਗੱਪ ਮਾਰੀ ਜਾਂਦਾ, ਵੇਖ ਲੈ ਕੀ ਇਹੋ ਜਿਹਾ।
ਮੈਨੂੰ ਐਂ ਦੱਸ।
ਚਮੂਤਣਾ ਸੀ ਯਾਰ।
ਇਹ ਬੰਦਾ ਤਾਂ ਇੱਥੋਂ ਦੁਖੀ ਬਹੁਤ ਹੈ। ਕਹਿੰਦਾ ਮੈਨੂੰ 3-4 ਮਹੀਨੇ ਹੋ ਗਏ ਤੇ ਪਿੱਛੇ ਫਿਰ ਤੈਨੂੰ 2-2.5 ਲੱਖ ਆਪਾਂ ਪਹਿਲਾਂ ਦੇ ਚੁੱਕਿਆ, 1200 ਨੇ ਹੁਣ ਮੰਗ ਲਿਆ ਸੀਗਾ, ਨਾ ਮੇਰਾ ਕੰਮ ਹੋਇਆ। ਕੰਮ ਇਹਨਾਂ ਦਾ ਹੋ ਗਿਆ ਕਿ ਹੋਇਆ ਨਹੀਂਗਾ?
ਕੰਮ ਜੀ ਦਾ ਹੋ ਗਿਆ। ਇਹਦਾ 1200 ਰੁਪਏ ਦੀ ਫੀਸ ਸੀਗੀ, ਠੀਕ ਹੈ? ਤੇ ਉਹ ਫੀਸ ਲਿਖੀ ਹੋਈ ਹੈ, ਸਾਰਾ ਕੁਝ ਲਿਖਿਆ ਹੋਇਆ। ਮੈਂ ਕਿਹੜਾ ਇਹ ਚੋਰੀ ਕੀਤੀ?
1000 ਰੁਪਏ।
ਨਹੀਂ, ਮੰਨ ਕੇ ਚੱਲ, ਇੱਕ ਮਿੰਟ, ਇੱਕ ਮਿੰਟ, 1200 ਫੀਸ ਸੀ, ਯਾਰ ਤੁਸੀਂ 1000 ਕਿੱਥੇ ਆ?
ਹਜ਼ਾਰ ਉਹ ਗੱਲੇ 'ਚ ਆ।
ਗੱਲੇ 'ਚ।
ਹਾਂ, ਉਹ ਸਰਕਾਰੀ ਫੀਸ ਗੱਲੇ 'ਚ ਆ, ਜਿਹੜਾ 200 ਸੀ ਆਦੀ ਜੇਬ 'ਚ ਆ ਨਾ। 200 ਨਾਲ ਤੁਹਾਡਾ ਢਿੱਡ ਭਰ ਜਾਂਦਾ?
ਢਿੱਡ ਦਾ ਹੀ ਲੱਖ ਨਾਲ ਨਹੀਂ ਭਰਦਾ ਸਾਡਾ।
ਤਨਖਾਹ ਕਿੰਨੀ ਹੈ ਤੁਹਾਡੀ?
ਲੱਖ ਰੁਪਏ ਤਨਖਾਹ ਸਾਡੀ।
ਤਨਖਾਹ ਲੱਖ ਰੁਪਈਆ ਤਨਖਾਹ ਤੇ 200 ਰੁਪਈਆ ਬੰਦੇ ਤੋਂ ਲਿਆ ਰਿਸ਼ਵਤ।
ਤੇ ਮਹੀਨੇ ਦੇ ਕੋਲੋਂ ਕਿੰਨੇ ਬਣਦੇ ਆ ਬਈ, ਕਿੰਨੇ ਗਾਹਕ ਆਉਂਦੇ ਆ?
ਮਹੀਨੇ ਦੇ ਤਾਂ ਬਹੁਤ ਬਣਦੇ ਇਹਨਾਂ ਨੂੰ, 2-2, 2.5-2.5 ਲੱਖ ਰੁਪਈਆ ਉੱਤੋਂ ਕਮਾਉਂਦੇ ਹੋਣਗੇ। ਪਰ ਆਪਾਂ ਸਾਰੇ ਪਟਵਾਰੀ ਇੱਕੋ ਜਿਹੇ ਨਹੀਂ ਕਹਿੰਦੇ, ਕਈ ਇੰਨੇ ਕਮਾਨਦਾਰ ਬੈਠੇ ਆ, ਅਗਲੇ ਕਹਿੰਦੇ ਵੀ ਅਸੀਂ ਕਈ ਗਰੀਬ ਬੰਦਿਆਂ ਨੂੰ ਵੇਖ ਕੇ ਚਾਹ ਵੀ ਆਪਦੇ ਪੱਲਿਓਂ ਪਿਆਉਂਦੇ ਆ ਉਹ ਵੀ ਕੋਈ ਨਹੀਂ, ਫੀਸ ਵੀ ਅਸੀਂ ਭਰ ਦਾਂਗੇ, ਤੁਸੀਂ ਗਰੀਬ ਬੰਦੇ ਆ। ਤੇ ਕਈ ਬੰਦੇ ਇਹੋ ਜਿਹੇ ਆ, ਉਹਨਾਂ ਨਾਲ ਗਰੀਬ ਵੇਖਣਾ ਨਾ ਅਮੀਰ ਵੇਖਣਾ, ਉਹਨਾਂ ਨੂੰ ਸਿਰਫ ਪੈਸੇ ਤੱਕ ਪਿਆਰ ਆ।
ਇਹ ਗਰੀਬ ਵਾਲਾ ਕੋਈ ਵੇਖੇ ਨਹੀਂ ਮੇਰੇ ਜਾਪਾਨ ਭੈਣ ਚੋ।
ਇਹ ਕਹਿੰਦਾ, ਬਾਈ ਕਹਿੰਦਾ ਮੈਨੂੰ ਬਹੁਤ ਧੱਕਾ ਕੀਤਾ, ਮੇਰੇ ਨਾਲ ਭਕਾਈ ਕਰਾਈ ਗਿਆ, ਮੇਰੇ ਨਾਲ ਬੁਰਾ ਹਾਲ ਕੀਤਾ ਨੇ। ਬਾਈ ਯਾਰ, ਤੁਸੀਂ ਐਂ ਕਾਹਤੋਂ ਕਰਦੇ ਹੁੰਦੇ ਆ?
ਕੀ ਕੀਤਾ ਯਾਰ ਬਈ? ਯਾਰ ਮੇਰੀ ਗੱਲ ਸੁਣ ਲੈ, 1200 ਰੁਪਏ ਫੀਸ ਲਿਖੀ ਹੋਈ ਹੈ, ਸਾਰਾ ਕੁਝ ਲਿਖਿਆ ਹੋਇਆ। ਕੈਮਰੇ ਇਹ ਕਹਿੰਦਾ ਵਿਖਾ, ਕੈਮਰੇ ਤਾਂ ਚੱਲਦੇ ਨਹੀਂ ਵੀਰੇ, ਠੀਕ ਹੈ।
ਓ ਬਈ ਯਾਰ 1200 ਫੀਸ ਆ, ਫਿਰ 200 ਤੂੰ ਜੇਬ ਚ ਕੀ ਕਰਨਾ?
ਕਿਹੜਾ 200?
ਆ 200।
ਇਹ 200 ਰੁਪਏ ਤੇਰਾ ਭਰਾਵਾ, ਮੈਨੂੰ ਮੇਰਾ ਇਹਦਾ।
ਫਿਰ ਹੁਣ ਇਹਨੂੰ ਕਾਹਤੋਂ ਫੜਾਉਣੇ ਤੁਸੀਂ?
ਕਹੀ ਜਾਂਦਾ।
ਇਹ ਮੇਰਾ।
ਇਹ ਹੁਣ ਇਹਨੂੰ ਕਾਹਤੋਂ ਫੜਾਉਣੇ?
ਕਿਹੜੇ?
ਇਹਨੂੰ 200 ਰੁਪਏ ਹੁਣ ਤੁਸੀਂ ਕਾਹਤੋਂ
ਕਿਹੜਾ ਫੜਾਇਆ ਇਹਨੂੰ 200 ਰੁਪਏ? ਇਹਦਾ ਮੈਂ ਉਹ ਵਿਖਾਇਆ ਵੀ ਮੇਰੇ ਇਹ।
ਨਾ ਤੇਰਾ।
ਤੇ ਫਿਰ ਇਹਦੇ ਨੰਬਰ ਕਾਹਤੋਂ ਮੈਚ ਕਰੀ ਜਾਂਦੇ ਆ ਵੀ ਇਹਦੀ ਫੋਟੋ ਖਿੱਚੀ ਹੋਈ ਆ?
ਮੈਨੂੰ ਕੀ ਪਤਾ, ਇਹਨੇ ਤਾਂ ਖੁੱਲੇ ਕਰਾਏ ਆ ਮੈਥੋਂ ਪੈਸੇ ਬਈ ਯਾਰ।
ਤੇ ਖੁੱਲੇ ਤੇਰੇ ਕੋਲ ਬੱਜੇ, ਇੱਕ ਮਿੰਟ, ਤੇਰੇ ਕੋਲ ਬੱਜੇ ਪੈਸੇ ਹੋਣੇ ਚਾਹੀਦੇ, ਤੇਰੇ ਕੋਲ ਖੁੱਲੇ ਹੀ ਕਰਦੇ ਆ ਕਿ ਦਹਾਂ ਦਹਾਂ ਦੇ ਲੈ ਜਾਣੇ?
ਨਹੀਂ, ਮੈਂ ਸਿੱਟਣ ਨੂੰ ਲੈਣੇ ਸੀ ਬੇਦੋ ਕਿਸੇ ਦੇ ਵਿਆਹ ਤੇ।
ਇਹਨੇ ਕਿਹੜਾ ਕਿਸੇ ਦੇ ਵਿਆਹ ਤੇ ਚੱਲਿਆ ਸੀਗਾ ਵੀ ਭਾਈ ਪੈਸੇ।
ਭਰਾਵਾ ਬਈ ਯਾਰ ਗੱਪ ਮਰੀ ਜਾਂਦਾ ਇਹ, ਮੈਂ ਤਾਂ ਸਾਰਾ।
ਓ ਯਾਰ ਬਈ ਯਾਰ ਭਰਾਵਾ, ਮੇਰੀ ਗੱਲ ਸੁਣ ਲੈ, ਠੀਕ ਹੈ ਨਾ? ਇਹਦਾ ਕੰਮ ਕਰਾ ਕੇ ਦਿੱਤਾ, ਇਹਨੇ ਆਪ ਕਿਹਾ ਪੈਸੇ ਲੈ ਲੈ ਮੈਥੋਂ, ਠੀਕ ਹੈ ਨਾ? ਮੈਂ ਕਿਹੜਾ ਇਹਨੂੰ ਕਿਹਾ ਸੀ ਪੈਸੇ ਦੇ ਮੈਨੂੰ।
ਬਾਈ ਫਿਰ ਤੁਸੀਂ ਕਾਹਤੋਂ ਕਿਹਾ ਇਹਨੂੰ ਪੈਸੇ ਲੈ ਲੈ?
ਬਈ ਯਾਰ ਮੈਂ ਕਦੋਂ ਕਹਿਣਾ ਯਾਰ?
ਇਹ ਕਹਿੰਦਾ ਜੀ ਚਾਹ ਪਾਣੀ ਕਰ ਦੇਣਾ ਤੁਹਾਡਾ, ਤੇ ਆਪ ਰੱਖ ਕੇ ਗਿਆ ਮੇਜ਼ ਤੇ ਉੱਤੇ। ਮੈਂ ਕਿਹੜਾ ਇਹਨੂੰ ਕਿਹਾ ਸੀ ਰੱਖ?
ਮੈਂ ਕਮਲਾ ਯਾਰ ਤੇਰੇ ਲੈ, ਮੈਂ ਕਮਲਾ ਵੀ ਪੈਸੇ ਰੱਖੂੰਗਾ ਯਾਰ।
ਤੇ ਫਿਰ ਇਹ ਤਾਂ ਕਹੀ ਜਾਂਦਾ ਮੈਨੂੰ ਪੈਸੇ ਨਹੀਂ, ਆਪ ਕਿਹਾ।
ਬਈ ਪੈਸੇ ਇਹਨੂੰ ਮੈਂ ਕਿਹਾ, ਇਹ ਕਹਿੰਦਾ ਐਂ ਕਰਕੇ ਆਪਣਾ 3-4 ਲੱਖ ਰੁਪਏ ਚ ਨਿਬੜ ਜੂਗਾ, ਕਿਹੜਾ ਜ਼ਮੀਨ ਕਿੱਲਾ ਤੈਨੂੰ ਆਉਂਦਾ, ਕਹਿੰਦਾ ਤੇਰੀ ਹੋ ਜੂਗੀ ਉਹ। ਮੈਂ ਕਿਹਾ ਚੱਲ ਨਿਬੇੜ ਦੇ ਤੂੰ, ਕਿਹੜੇ ਮੈਂ ਉੱਤੋਂ ਵਧੇ ਤੈਨੂੰ ਮਾੜੇ ਮੋਟੇ ਨਾ, ਮੈਂ ਕਿਹਾ ਵੀ ਤੂੰ ਆਵਦੇ ਉਹ ਖਾ, ਮੈਨੂੰ ਮੋੜ ਦੀਂ। ਮੈਂ ਕਿਹਾ ਤੇਰੀ ਮੈਂ ਚਾਹ ਪਾਣੀ ਕਰ ਦੂੰ, ਤੈਨੂੰ ਚਾਹ ਪਿਆ ਦੂੰ, ਬਰਫੀ ਖਵਾ ਦੂੰ। ਹੋਰ ਉਹਨੂੰ ਮੈਂ ਕੀ ਫਿਰ ਗਲਤ ਕਹਿੰਦਾ ਮੈਨੂੰ।
ਕਹਿੰਦਾ ਬਾਈ, ਕਹਿੰਦਾ ਨਾ ਵੀ ਮੈਨੂੰ, ਕਹਿੰਦਾ ਇਹ ਪਟਵਾਰੀ ਸਾਹਿਬ ਕਹਿੰਦਾ ਮੈਨੂੰ ਆਪ ਕਹਿੰਦੇ ਆ ਇਹ ਵੀ ਮੈਥੋਂ ਪੈਸੇ ਲੈ ਲਈਂ, ਮੇਰਾ ਕੰਮ ਕਰ ਦੇ। ਹੁਣ ਸਰਕਾਰਾਂ ਦੇ ਬਹੁਤ ਸ਼ਿਕੰਜੇ ਕਸੇ ਵੇ ਆ, ਧੰਨਵਾਦ ਉਹਨਾਂ ਦਾ ਜਿਹੜੇ ਥੋੜ੍ਹਾ ਥੋੜ੍ਹਾ ਸੁਧਾਰ ਕਰ ਰਹੇ ਆ। ਪਰ ਇਹ ਪਟਵਾਰੀ ਸਾਹਿਬ ਕਹਿੰਦਾ ਮੈਨੂੰ, ਇਹ ਕਹਿੰਦਾ ਵੀ ਮੈਨੂੰ ਪੈਸੇ ਤੂੰ ਮੈਥੋਂ ਲੈ ਲਈਂ, ਮੇਰਾ ਕੰਮ ਕਰਾ ਦੇ। ਪਹਿਲੀ ਗੱਲ ਸਾਡੇ ਬੰਦੇ ਦੀ ਵੀ ਗਲਤੀ ਆ, ਕਿਸਾਨ ਆ, ਮਜ਼ਦੂਰ ਆ, ਕੋਈ ਵੀ ਆ, ਜਿਹੜੇ ਜਾ ਕੇ ਮੁਲਾਜ਼ਮਾਂ ਨੂੰ ਆਪਾਂ ਕਹਿੰਦੇ ਆ ਸਾਥੋਂ ਪੈਸੇ ਲੈ ਲਾ, ਸਾਡਾ ਕੰਮ ਕਰਾ ਦੇ। ਜੇ ਤੁਹਾਡਾ ਕੰਮ ਸਹੀ ਆ ਨਾ, ਤੁਹਾਨੂੰ ਪੈਸੇ ਦੇਣ ਦੀ ਲੋੜ ਨਹੀਂ। ਕੋਈ ਨਹੀਂ, ਇੱਕ ਗੇੜਾ ਵੱਜ ਜੂ, ਦੋ ਵੱਜ ਜੂ, ਆਪੇ ਮੁੜ ਕੇ ਸੁਧਾਰ ਆਊਗਾ ਇਹਨਾਂ 'ਚ, ਨਾਲੇ ਤੁਹਾਡੇ 'ਚ ਆਊਗਾ, ਨਾਲੇ ਇਹਨਾਂ 'ਚ ਆਊਗਾ। ਕਿਉਂਕਿ ਜਦੋਂ ਪਤਾ ਲੱਗ ਗਿਆ ਵੀ ਇਹ ਬੰਦੇ ਨੇ ਪੈਸੇ ਨਹੀਂ ਦੇਣੇ, ਤਾਂ ਕੰਮ ਕਰਨਾ ਹੀ ਪਊਗਾ। ਜਾਂ ਜਦੋਂ ਤੁਸੀਂ ਕਿਸੇ ਤੋਂ ਰਿਸ਼ਵਤ ਮੰਗਦਾ, ਇਹਦੇ ਵਾਂਗੂ ਫੋਟੋ ਜਾਂ ਵੀਡੀਓ ਬਣਾ ਲਿਆ ਕਰੋ, ਫਿਰ ਤੁਹਾਨੂੰ ਆਪੇ ਇਹ ਹੌਲੀ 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 ਸੁਧਾਰ ਹੋਣ ਲੱਗ ਜੂਗਾ। ਬਾਈ ਫਿਰ ਇਹ ਤਾਂ ਕਹਿੰਦਾ ਬਾਈ ਮੈਨੂੰ, ਇਹ ਕਹਿੰਦਾ ਮੈਂ ਚਾਹ ਪਾਣੀ ਬਰਫੀ ਦਾ ਹੀ ਕਿਹਾ ਸੀ ਇਕੱਲਾ।
ਬਈ ਮੇਰੀ ਗੱਲ ਸੁਣ ਯਾਰ, ਇਹ ਜੇ ਸਾਨੂੰ ਕਹਿੰਦੇ ਆ ਜਿਹੜੇ ਲੋਕ ਇਹ ਜਿਨ੍ਹਾਂ ਦੇ ਜ਼ਮੀਨਾਂ ਦੇ ਰੌਲੇ ਆ, ਠੀਕ ਆ, ਇਹ ਜੇ ਸਾਨੂੰ ਕਹਿੰਦੇ ਆ ਵੀ ਬਈ ਚਾਹ ਪਾਣੀ ਕਰ ਦਾਂਗੇ ਤੁਹਾਡੇ ਪੈਸੇ, ਇਹ ਸਾਡੇ ਮੂਹਰੇ ਰੱਖਦੇ ਆ, ਤੇ ਬਈ ਇਹ ਸਾਡੀ ਗਲਤੀ ਨਹੀਂ ਹੈਗੀ, ਇਹ ਵੀ ਉਨੇ ਹੀ ਕਸੂਰਵਾਰ ਆ ਜਿੰਨੇ ਅਸੀਂ ਕਸੂਰਵਾਰ ਆ।
ਉਹ ਤਾਂ ਮੈਨੂੰ ਪਤਾ ਵੀ ਜਿਹੜੇ ਬੰਦੇ, ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ ਹੁੰਦੀ, ਦੋਨਾਂ ਨਾਲ ਹੀ ਵੱਜਦੀ ਆ। ਜੇ ਤੁਹਾਨੂੰ ਆ ਕੇ ਇਹ ਉਤਸ਼ਾਹਤ ਕਰਦੇ ਆ ਵੀ ਸਾਥੋਂ ਪੈਸੇ ਲੈ ਲਾ, ਸਾਡਾ ਕੰਮ ਕਰਾ ਦੇ, ਤਾਂ ਹੀ ਤੁਹਾਡੇ ਮਨ ਚ ਲਾ
ਕਹਿ ਨਹੀਂ ਸਕਦੇ ਵੀ ਤੁਸੀਂ ਸਰਕਾਰੀ ਨੌਕਰ ਹੋ, ਤੁਸੀਂ ਕੰਮ ਕਰੋ ਸਾਡਾ।
ਸੋਚ ਸਕਦੇ ਅਗਲਾ ਅੱਕਿਆ ਵੀ ਆਉਂਦਾ, ਆਉਂਦਾ ਕਿਹੜਾ ਆਉਂਦਾ ਇਹਨਾਂ ਕੋਲੇ ਯਾਰ। ਹੁਣ ਹਸਪਤਾਲਾਂ 'ਚ ਅਗਲਾ ਅੱਕਿਆ ਵੀ ਜਾਂਦਾ।
ਬਾਈ ਆਪਣੇ ਲੋਕ ਨਾ ਗੇੜੇ ਮਾਰਨ ਤੋਂ ਡਰ ਜਾਂਦੇ ਆ, ਗੇੜੇ ਮਾਰਨ ਤੋਂ ਡਰਦੇ ਕਰਕੇ ਅਗਲੇ ਨੂੰ ਐਂ ਹੁੰਦਾ ਭਕਾਈ ਨਾ ਹੋਵੇ, ਪੈਸੇ ਦਿਓ ਤੇ ਕੰਮ ਕਰਾਓ।
ਮੇਰੀ ਗੱਲ ਸੁਣ ਬਈ ਯਾਰ, ਹੁਣ ਅੱਕਿਆ ਵੀ ਬੰਦਾ ਆਉਂਦਾ ਯਾਰ, ਇਹਦਾ ਭਾਵੇਂ ਡਾਕਟਰਾਂ ਵਾਲਾ ਕੰਮ ਬਣਾਈ ਬੈਠਾ ਤਾਂ ਕਦੇ 200 ਇੱਕ ਚੋਂ ਬਚਾਉਂਦਾ, 200 ਇੱਕ ਚੋਂ ਬਚਾਉਂਦਾ।
200 ਰੁਪਏ ਨਹੀਂ ਬਚਾਉਂਦਾ ਬਾਈ। ਮੇਰੇ ਕੋਲ ਇਹ ਪਹਿਲਾਂ ਆਇਆ, ਇਹਨੇ ਕੋਈ ਐ ਨਹੀਂ ਕਿਹਾ ਵੀ ਸਾਡਾ ਕਿੰਨਾ ਟਾਈਮ ਲੱਗੂ ਜੀ, ਕੁਛ ਕੀ ਲੱਗੂ ਕੀ ਨਹੀਂ। ਇਹ ਕਹਿੰਦਾ ਜੀ ਚਾਹ ਪਾਣੀ ਕਰ ਦਾਂਗੇ, ਤੁਹਾਨੂੰ ਪੈਸੇ ਦੇ ਦਿੰਦੇ ਆ ਤੇ ਸਾਡਾ ਕੰਮ ਪਹਿਲਾਂ ਕਰੋ।
ਉਹ ਚਾਹ ਪਾਣੀ ਦਾ ਤੂੰ ਕਦੋਂ ਸਾਡੇ ਘਰੇ ਆਉਣਾ, ਤੈਨੂੰ ਚਾਹ ਪਾਣੀ ਤਾਂ ਉਦੋਂ ਵੀ ਪਿਆਉਣਾ ਹੀ ਸੀ ਅਸੀਂ।
ਤੁਹਾਨੂੰ
ਤੇ 2 ਕਨਾਲਾਂ ਇਹਦੇ ਭਰਾ ਦੀਆਂ ਉਹ ਜਿਹੜੀਆਂ ਇਹਦੇ ਨਾਂ ਤੇ ਮੈਂ ਕਰਾਈ ਜਾਂਦਾ, ਤੇ ਪੈਸੇ ਫਿਰ ਇਹ ਤੋਂ ਲਊਂਗਾ, ਹੋਰ ਕਿਹਤੋਂ ਲਊਂਗਾ ਮੈਂ?
ਇਹ ਕਹਿੰਦਾ
ਆਉਂਦੀਆਂ ਹੀ ਮੈਨੂੰ ਉਹ, ਮੇਰਾ ਦਾਦਾ ਮੇਰੇ ਨਾਂ ਕਰਾ ਕੇ ਗਿਆ ਸੀ ਉਹ।
ਜਿੱਥੇ ਮੈਂ ਲੈਣ ਖੇਤੀ ਫਿਰ ਉੱਥੋਂ ਹਿੱਲ ਕੇ ਵਿਖਾਵੇ ਲੈਣ।
ਯਾਰ ਤੂੰ ਖਿੱਚਦੀ ਮੇਰੇ ਸਾਰੇ ਰੁਪਏ ਮੋੜੇ, ਮੈਂ ਤਾਂ ਜ਼ਮੀਨ ਹੀ ਨਹੀਂ ਲੈਣੀ ਬਸ। ਆਪਣੇ ਦਾ
ਮੈਂ ਤੂੰ ਦਿੱਤੇ ਵਿਖਾ ਸਬੂਤ ਦੇ ਫਿਰ ਕਿਹੜਾ ਦਿੱਤੇ?
ਤੈਨੂੰ ਕੀ ਮੈਂ ਬਈ ਮੈਂ ਮੇਰੀ ਗੱਲ ਬਈ, ਮੈਂ ਮਰ ਗਿਆ ਕੱਲ ਨੂੰ ਇਹਦਾ ਨਾਂ ਲੱਗੂ, ਠੀਕ ਆ?
ਤੇਰੇ ਕੋਲ ਸਬੂਤ ਹੈਗਾ ਉਹਦੇ? ਉਹ ਤਾਂ ਉਹ ਤਾਂ ਐ ਤਾਂ ਜਣਾ ਖਣਾ ਹੀ ਕਹਿ ਦੂਗਾ, ਪਰ ਤੇਰੇ ਕੋਲ ਸਬੂਤ ਹੈਗਾ ਉਹਨੂੰ ਪੈਸੇ?
ਲੱਗੂ ਮੇਰਾ ਨਾਂ।
ਮੈਂ ਤੈਨੂੰ ਸੱਦਿਆ, ਮੈਂ ਤਾਂ ਹੋਈ ਇਹਦੇ ਕੰਨੀ।
ਤੈਨੂੰ ਕਿਸੇ ਕੰਨੀ ਨਹੀਂ ਮੈਂ ਹੁੰਦਾ, ਮੈਂ ਇਹਨੂੰ ਵੀ ਕਹਿਣਾ, ਤੇਰੇ ਕੋਲ ਸਬੂਤ ਹੈਗਾ ਪੈਸੇ ਦਿੱਤੇ ਨੂੰ?
ਸਬੂਤ
ਆਹ ਹੈਗਾ, ਮੈਨੂੰ ਪਤਾ ਜਿਹੜੇ ਹੈਗਾ।
ਕੋਈ ਆ ਜਾਊਗਾ।
ਤੇਰੇ ਕੋਲ ਫੋਟੋ ਹੈਗੀ, ਆਪਾਂ ਤੇਰੇ ਨਾਲ ਆ, 200 ਰੁਪਏ ਦੀ ਫੋਟੋ।
ਮੈਂ ਤਾਂ ਯਕੀਨ ਕਰਕੇ ਯਾਰ ਮੇਰੀ ਗੱਲ, ਯਕੀਨ ਕਰਕੇ ਮੈਂ ਦਿੱਤੇ ਹੀ ਪਏ।
ਯਾਰ, ਟੁੱਟੇ
ਮੈਂ ਕਿਹਾ ਬੰਦਾ ਚੱਲ ਵਧੀਆ ਹੈਗਾ ਯਾਰ।
ਮੈਂ ਟੁੱਟੇ ਦਿੱਤੇ ਆ ਤੈਨੂੰ, ਹੁਣ ਨਾ ਤੂੰ ਮੁੱਕਰ, ਠੀਕ ਹੈ ਨਾ? ਮੇਰੀ ਗੱਲ ਸੁਣ ਲੈ ਭਰਾਵਾ, ਸਿੱਧੀ ਗੱਲ ਆ, ਇਹ ਜੇ ਕੱਲ ਨੂੰ ਹੋਰ ਲਗਾਉੜ ਆ ਗਈ ਤੁਰ ਕੇ ਮੇਰੇ ਕੋਲ, ਕਹੂਗੀ ਆਹ ਕਰਤਾ, ਉਹ ਕਰਤਾ, ਸਾਡਾ ਆਹ ਕਰਤਾ, ਫੋਟੋਆਂ ਖਿੱਚ ਕੇ ਲਿਆਊਗੀ, ਠੀਕ ਹੈ ਨਾ? ਮੈਂ ਤਾਂ ਗਲਤੀ ਕਰ ਲਈ ਬਈ ਇਹਨੂੰ ਪੈਸੇ ਦੇ ਕੇ, ਠੀਕ ਹੈ ਨਾ? ਤੋੜ ਕੇ ਪੈਸੇ।
ਬਈ ਬਈ ਬਈ,
ਇੱਕ
ਇੱਕ ਮਿੰਟ, ਇੱਕ ਮਿੰਟ, ਮੰਨ ਜਾ। ਸਾਰੇ ਪਟਵਾਰੀ ਆਪਾਂ ਇਹ ਨਹੀਂ ਕਹਿੰਦੇ ਵੀ ਰਿਸ਼ਵਤ ਲੈਂਦੇ। ਤੁਸੀਂ ਲਈ ਆ, ਲਈ ਆ ਨਾ?
ਲਈ ਆ।
ਕਿੰਨੇ ਪੈਸੇ ਲੈ ਲਏ ਉਹਨਾਂ ਤੋਂ?
3-4 ਲੱਖ ਰੁਪਏ ਲੱਗ ਗਏ।
ਤੇ ਤੁਸੀਂ ਇੰਨੀ ਕਾਹਤੋਂ, ਬੰਦਾ ਚੱਲ ਮਜ਼ਦੂਰ ਆ, ਦੋ ਤਿੰਨ ਗਰੀਬ ਬੰਦਾ ਕਿਸਾਨ ਆ ਹਨਾ, 2-3 ਕਿੱਲੇ ਜ਼ਮੀਨ ਆ ਇਹਦੇ ਕੋਲੇ, 2-3 ਲੱਖ ਰੁਪਏ ਤੇ ਉਹਨੂੰ ਸਾਲ 'ਚ ਵੀ ਨਹੀਂ ਬਚਦਾ ਹੋਣਾ।
ਬਈ ਯਾਰ ਅਸੀਂ ਕੀ ਕਰੀਏ ਬਈ?
ਕਿਉਂ, ਕੀ ਗੱਲ ਆ?
ਇਹ ਕਿਉਂਕਿ ਲੋਕ ਇਹ ਜਿਹੜੇ ਹੈਗੇ ਆ ਬਈ, ਇਹ ਆਪਦਾ ਪਹਿਲਾਂ ਕੰਮ ਕਰਾਉਣ ਵਾਸਤੇ ਸਾਨੂੰ ਪਹਿਲਾਂ ਐਂ ਕਹਿੰਦੇ ਆ ਸਾਨੂੰ ਵੀ ਚਾਹ ਪਾਣੀ ਕਰਦੇ ਤੁਹਾਡਾ ਜੀ।
ਅੱਛਾ, ਇਹ ਕਹਿੰਦੇ ਆ।
ਪੈਸੇ ਦਿੰਨੇ ਮੇਜ਼ ਥੱਲੋਂ ਦੀ, ਇਹ ਆਪ ਪੈਸੇ ਫੜਾਉਂਦੇ ਆ।
ਨਹੀਂ, ਮੈਂ ਇੱਕ ਗੱਲ ਕਹਿਣਾ ਬਾਈ, ਇਹ
ਸਾਡਾ ਕੀ ਕਸੂਰਵਾਰ ਆ ਬਈ? ਇਹ ਵੀ ਫਿਰ ਫੁੱਲ ਕਸੂਰਵਾਰ ਹੀ ਹੈ ਜੇ ਅਸੀਂ
ਤੁਹਾਡਾ ਲੱਖ ਨਾਲ ਢਿੱਡ ਭਰਦਾ ਨਹੀਂ ਗਾ?
ਨਹੀਂ ਭਰਦਾ ਬਈ ਸਾਡਾ ਬਈ, ਖਰਚੇ ਬਾਹਲੇ ਹੁੰਦੇ ਆ।
ਤੁਹਾਡੇ ਇਹੋ ਜਿਹੇ ਕਾਹਦੇ?
ਘਰ ਵਾਲੀ ਦੇ ਮੇਕਅਪ ਹੋ ਗਏ, ਜਵਾਕਾਂ ਦੀ ਫੀਸਾਂ ਹੋ ਗਈਆਂ, ਕਾਰ ਦਾ ਡੇਲੀ ਦਾ ਖਰਚਾ, ਮਹੀਨੇ ਨੂੰ ਪੈਸੇ ਆਉਣੇ ਬਈ ਯਾਰ, ਉਦੋਂ ਲੱਗ ਹੀ ਜਾਂਦੇ ਆ ਸਾਰੇ ਬਈ ਯਾਰ। ਖਰਚੇ ਜਿਹੇ ਜੀ ਤਨਖਾਹ ਉਹ ਜਿਹੇ ਹਿਸਾਬ ਦੇ ਖਰਚੇ ਹੋ ਗਏ ਸਾਡੇ ਯਾਰ ਬਈ।
ਠੀਕ ਆ।
ਹੁਣ ਤੁਹਾਡੇ ਘਰਾਂ ਵਾਲਿਆਂ ਦਾ ਖਰਚੇ ਵੀ ਫਿਰ ਅਸੀਂ ਚਲਾਇਆ ਕਰ ਜੇ ਹਿਸਾਬ ਨਾਲ।
ਉਹ ਤਾਂ ਫਿਰ ਇਹ ਸੋਚੀ ਜਾਂਦੇ ਨੇ ਵੀ ਸਾਡੇ ਘਰ ਦਾ ਖਰਚਾ ਇਹ ਚੱਕਣ, ਇਹ ਚੱਕਣ, ਕਿਉਂਕਿ ਮੇਰੀ ਗੱਲ ਸੁਣ ਬਾਈ।
ਜਦੋਂ ਇਹ ਕਹਿੰਦੇ ਆ ਬਈ ਯਾਰ ਅਸੀਂ ਕੀ ਕਰੀਏ ਯਾਰ, ਇਹ ਦੇ ਦਿੰਦੇ ਆ ਨਾ ਦੇਣ ਇਹ।
ਬਈ। ਬੰਦਾ ਪੈਰੀਂ ਹੱਥ ਲਾ ਦਿੰਦਾ
ਜਿਹੜੇ ਸਾਡੇ ਪਟਵਾਰੀ ਇਮਾਨਦਾਰ ਬੈਠੇ ਆ, ਉਹ ਵੀ ਤਾਂ ਅਕਸਰ ਘਰ ਦੇ ਫਿਰ ਖਰਚੇ ਚੱਕਦੇ ਹੀ ਆ। ਉਹ ਕਿਵੇਂ ਚੱਕਦੇ ਆ ਫਿਰ ਜੇ ਤੁਹਾਡਾ ਨਹੀਂ ਗੁਜ਼ਾਰਾ?
ਉਹ ਵੀ ਸਾਡੇ ਤੋਂ ਹੀ ਕੱਢਦੇ ਆ ਬਈ ਥੋੜੇ ਥੋੜੇ।
ਅੱਛਾ, ਤੁਹਾਡੇ ਜਿਹੜੇ ਪਟਵਾਰੀ ਜਿਹੜੇ ਇਮਾਨਦਾਰ ਆ, ਉਹ ਵੀ ਸੋਤੋਂ ਕੱਢਦੇ ਆ?
ਕਿਹੜੇ?
ਜਿਹੜੇ ਪਟਵਾਰੀ ਇਮਾਨਦਾਰ ਆ, ਜਿਹੜੇ ਪੈਸੇ ਲੈਂਦੇ ਨਹੀਂ।
ਉਹ ਯਾਰ ਬਈ ਉਹ ਤਾਂ ਬਈ ਆਪਦਾ ਕਰੀ ਜਾਂਦੇ ਜਿਹੜਾ ਕੁਛ ਕਰਦੇ।
ਉਹਨਾਂ ਦਾ ਖਰਚਾ ਵੀ ਘਰ ਦਾ, ਉਹਦੇ ਵੀ ਜਵਾਕ ਆ, ਉਹਦੇ ਵੀ ਬੱਚੇ ਆ, ਬੀਵੀ ਆ।
ਬਾਈ ਜਦੋਂ ਮੈਂ ਭਰਤੀ ਹੋਇਆ ਸੀ ਨਾ ਆਹ ਲਾਈਨ ਦੇ ਵਿੱਚ, ਤੇ ਮੈਂ ਵੀ ਐਂ ਸੋਚਿਆ ਸੀ ਮੈਂ ਕਿਸਾਨਾਂ ਦਾ ਭਲਾ ਕਰੂੰਗਾ, ਕਿਸੇ ਤੋਂ ਪੈਸੇ ਨਹੀਂ ਖਾਂਦਾ, ਜਰਾ ਰੁਪਈਏ ਨਹੀਂ ਖਾਂਦਾ। ਪਰ ਜਦੋਂ 2 ਮਹੀਨੇ ਹੋ ਗਏ, 3 ਮਹੀਨੇ ਹੋ ਗਏ, ਜਦੋਂ ਪੋਸਟ ਵਧੀਆ ਹੋ ਗਈ, ਤੇ ਇਹ ਆਪ ਲੋਕ ਸਾਨੂੰ ਕਹਿੰਦੇ ਆ ਵੀ ਚਾਹ ਪਾਣੀ ਕਰੀਏ ਤੁਹਾਡਾ ਜੀ। ਇਹ ਆਪ ਉਤਸ਼ਾਹਿਤ ਕਰਦੇ ਆ। ਹੁਣ ਬੰਦਾ ਕੀ ਕਰੇ ਜਦੋਂ ਮੂਹਰੇ ਨੀਲੇ ਨੋਟ ਦਿਸਣ, ਪੀਲੇ ਨੋਟ ਦਿਸਣ।
ਲਾਲਚ ਵੱਧ ਜਾਂਦਾ।
ਹਾਂ, ਲਾਲਚ ਵਧਾ ਦਿੰਦੇ ਆ ਇਹ। ਆਇਆ ਮੈਂ ਉਵੇਂ ਹੀ ਸੀਗਾ ਅਨੁਸ਼ਾਸਨ 'ਚ ਵੀ ਵਧੀਆ ਕੰਮ ਕਰੂੰਗਾ, ਨਾ ਕਿਸੇ ਤੋਂ 1 ਰੁਪਿਆ ਲੈਣਾ ਨਾ ਦੇਣਾ ਕਿਸੇ ਨੂੰ। ਤੇ ਫਿਰ ਇਹ ਪਹਿਲਾਂ ਸਾਨੂੰ ਇਹ ਸਾਡੇ 'ਚ ਇੱਕ ਜਿਵੇਂ ਆਪਾਂ ਕਹਿ ਦਈਏ ਨਾ ਵੀ ਊਰਜਾ ਪੈਦਾ ਕਰਦੇ ਆ, ਤੱਤਾ ਅੱਗ ਬਾਲਦੇ ਆ ਥੱਲੇ ਸਾਡੇ।
ਠੀਕ ਹੈ ਬਾਈ, ਇਹ ਕਹਿੰਦਾ ਬਾਈ ਸਾਨੂੰ ਇਹ ਤੁਸੀਂ ਕਿਹਾ।
ਮੈਂ ਯਾਰ ਪੈਰੀਂ ਹੱਥ ਲਾ ਦਿੰਦਾ।
ਚੱਲ ਠੀਕ ਆ, ਦੋ ਧੰਨਵਾਦ, ਜਾਓ। ਦੋਸਤੋ, ਇਹ ਪਟਵਾਰੀ ਸਾਹਿਬ ਤੇ ਕਿਸਾਨ, ਕਿਸਾਨ ਕਹਿੰਦਾ ਮੈਥੋਂ ਪੈਸੇ ਲਏ ਬਿਨਾਂ ਵੀ ਉਹਨੇ ਮੇਰਾ ਕੰਮ ਨਹੀਂ ਸੀ ਕੀਤਾ, ਤੇ ਪਟਵਾਰੀ ਕਹਿੰਦਾ ਜੇ ਇਹ ਸਾਨੂੰ ਪੈਸੇ ਦਿੰਦੇ ਆ, ਸਾਡੇ ਲਾਲਚ ਵੱਧਦਾ, ਸਾਡੇ ਮਨ 'ਚ ਲਾਲਚ ਆਉਂਦਾ ਨੀਲੇ ਨੋਟ ਵੇਖ ਕੇ।
ਕਈ ਪਟਵਾਰੀ ਇਮਾਨਦਾਰ ਵੀ ਬਥੇਰੇ ਬੈਠੇ ਆ ਜਿਹੜੇ 1 ਰੁਪਈਏ ਦੀ ਰਿਸ਼ਵਤ ਨਹੀਂ ਲੈਂਦੇ। ਉਹ ਆਪਦੇ ਘਰ ਦਾ ਖਰਚਾ ਵੀ ਵਧੀਆ ਮੇਨਟੇਨ ਕਰਦੇ ਆ, ਉਹਨਾਂ ਦੇ ਜਵਾਕ ਵੀ ਵਧੀਆ ਹੁੰਦੇ ਆ, ਸਿਆਣੇ ਹੁੰਦੇ ਆ। ਇਹ ਜਿਹੜੇ ਰਿਸ਼ਵਤ ਵਾਲੇ ਬੰਦੇ ਹੁੰਦੇ ਆ, ਇਹਨਾਂ ਦੇ ਘਰ ਵਾਲਿਆਂ ਦੇ ਵੀ ਖਰਚੇ ਜ਼ਿਆਦਾ ਚੱਕੇ ਹੁੰਦੇ ਆ ਤੇ ਗਾਂਹ ਬੱਚਿਆਂ ਦੇ ਵੀ ਖਰਚੇ ਉਹੋ ਜਿਹੇ ਹੁੰਦੇ ਆ। ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ। ਜੇ ਅਸੀਂ ਪਟਵਾਰੀ ਨੂੰ ਕਹਿੰਦੇ ਆ ਵੀ ਸਾਤੋਂ ਪੈਸੇ ਲੈ ਲਾ, ਕਿਉਂਕਿ ਅਸੀਂ ਗੇੜਿਆਂ ਤੋਂ ਡਰ ਜਾਂਦੇ ਆ। ਪਟਵਾਰੀ ਇੱਕ ਦੋ ਗੇੜੇ ਜ਼ਰੂਰ ਮਰਾਉਂਦੇ ਆ, ਜਿਹੜੇ ਪਹਿਲਾਂ ਵੇਂਹਦੇ ਆ ਬੰਦੇ ਨੂੰ ਵੀ ਇਹ ਗੇੜੇ ਮਾਰ ਸਕਦਾ। ਜਿਹਨੇ ਗੇੜੇ ਮਾਰੇ ਨਾ, ਤੇ ਫਿਰ ਉਹਨੂੰ ਹੁੰਦਾ ਵੀ ਇਹ ਬੰਦਾ ਗੇੜੇ ਮਾਰਦਾ, ਇਹ ਪੈਸੇ ਨਹੀਂ ਦੇਣੇ ਇਹਨੇ, ਜਾਂ ਕੋਈ ਗੱਲਬਾਤ ਉਹੋ ਜਿਹੀ ਹੋਊਗੀ, ਉਹਦਾ ਕੰਮ ਕਰ ਦਿੰਦੇ ਆ। ਜਦੋਂ ਸਾਡਾ ਬੰਦੇ ਕਹਿੰਦੇ ਨਾ ਇੱਕ ਗੇੜਾ ਵੱਜ ਗਿਆ, ਦੂਜੇ ਤੇ ਯਾਰ ਮੂਹਰੇ ਵਿਚੋਲੇ ਪਾ ਲੈਂਦੇ ਆਪਾਂ ਵੀ ਪਟਵਾਰੀ ਨਾਲ ਸਾਡੀ ਗੱਲ ਕਰਾ। ਪਟਵਾਰੀ ਨਾਲ ਗੱਲ ਕੀਤੀ ਆ, ਪੈਸੇ ਦਿੱਤੇ, ਅਗਲਾ ਕਹਿੰਦਾ ਪੈਸੇ ਦੇ, ਕੰਮ ਹੋ ਜਾਊਗਾ। ਸਾਡਾ ਕੰਮ ਕੀ ਹੁੰਦਾ? ਗੇੜੇ ਨਾ ਬਾਹਲੇ ਵੱਜਣ, ਕੰਮ ਕਰਾ, ਪੈਸੇ ਦੇ, ਠੀਕ ਆ। ਕਿਉਂਕਿ ਸਾਡੇ ਤਕਰੀਬਨ ਤਕਰੀਬਨ 50% ਸਾਡੇ ਚੰਗੇ ਗਲਤ ਵੀ ਕੰਮ ਹੁੰਦੇ ਆ ਤੇ 50% ਸਾਡੇ ਸਹੀ ਵੀ ਕੰਮ ਹੁੰਦੇ ਆ। ਉਹ ਸਾਨੂੰ ਵਿੱਚ ਹੀ ਰਗੜੀ ਆਉਂਦੇ ਆ, ਗਲਤ ਵਾਲਿਆਂ 'ਚ ਵੀ ਤੇ ਸਹੀ ਵਾਲਿਆਂ 'ਚ ਵੀ। ਗਲਤ ਕੰਮ 'ਚ ਤਾਂ ਤੁਸੀਂ ਮੰਨਦੇ ਆ, ਆਪ ਦੀ ਆਪ ਦਿੰਦੇ ਆ ਪੈਸੇ। ਹੁਣ ਇਹ ਪਟਵਾਰੀ ਸਾਹਿਬ ਕਹਿੰਦਾ ਮੈਨੂੰ ਇਹਨੇ ਆਪ ਦੀ ਆਪ ਆ ਕੇ ਕਿਹਾ ਸੀਗਾ ਵੀ ਮੈਨੂੰ ਇਹ ਜ਼ਮੀਨ ਮੇਰੇ ਨਾਂ ਹੋਣੀ ਚਾਹੀਦੀ, ਮੇਰੇ ਨਾਂ ਇੰਤਕਾਲ ਚੜ੍ਹਨਾ ਚਾਹੀਦਾ, ਵੀ ਮੈਥੋਂ ਪੈਸੇ ਜਿੰਨੀ ਤੇਰੀ ਸੇਵਾ ਹੋਈ ਮੈਂ ਕਰ ਦੂੰਗਾ। 3 ਲੱਖ ਰੁਪਈਆ ਪਹਿਲਾਂ ਦੇਈ ਬੈਠਾ ਆ। ਹੁਣ ਇਹਨੇ ਅੱਜ ਜਦੋਂ ਨਹੀਂ ਕੋਈ ਕੰਮ ਬਣਦਾ ਦਿਖਦਾ ਸੀਗਾ, ਉਹਨੇ ਇਹਨੂੰ ਨੋਟਾਂ ਦੀ ਫੋਟੋ ਖਿੱਚ ਕੇ ਦੇ ਤੇ। ਮੁੜ ਕੇ ਗੱਲ ਹੋਈ, ਰੌਲਾ ਪੈ ਗਿਆ। ਹੁਣ ਪਟਵਾਰੀ ਸਾਹਿਬ ਕਹਿੰਦੇ ਆ ਵੀ ਮੇਰੇ ਤੇ ਇਲਜ਼ਾਮ ਲਾਉਂਦਾ, ਉਹ ਫਸ ਗਏ। ਹੁਣ ਬਚਾਉਣ ਦੀ ਖਾਤਰ ਇਹਨਾਂ ਨੇ ਬਹੁਤ ਕੁਛ ਕੀਤਾ। ਪਰ ਦੋਸਤੋ, ਜਦੋਂ ਆਪਾਂ ਕਹਿੰਦੇ ਨਾ, ਜਦੋਂ ਆਪਾਂ ਇੱਕ ਦੂਜੇ ਦੇ ਦੂਸ਼ਣ ਲਾਉਣ ਨਾਲੋਂ ਪਹਿਲਾਂ ਆਪਾਂ ਆਪਦਾ ਆਪ ਸੁਧਾਰਨਾ। ਜੇ ਅਸੀਂ ਰਿਸ਼ਵਤ ਹੀ ਨਾ ਦੇਗੇ ਵੀ ਕੰਮ ਕਰਾਉਣਾ ਸੀ ਬਈ ਡੰਡੇ ਦੇ ਜ਼ੋਰ ਤੇ ਕਰਾਉਣਾ ਜਾਂ ਊਂ ਕਰਾਉਣਾ, ਕਿਉਂਕਿ ਸਰਕਾਰੀ ਮੁਲਾਜ਼ਮ ਆ, ਉਹਨਾਂ ਦੀ ਤਨਖਾਹ ਹੁੰਦੀ ਆ। ਉਹ ਕਹਿੰਦੇ ਜੀ ਇਹ ਸਾਡੇ ਮੂਹਰੇ ਆ ਕੇ ਰੱਖਦੇ ਆ ਨੀਲੇ ਨੋਟ, ਸਾਡੇ ਦਿਲ 'ਚ ਲਾਲਚ ਵੱਧ ਜਾਂਦਾ ਵੀ ਪਹਿਲਾਂ ਮੈਂ ਲੱਗਿਆ ਸੀ, ਮੈਂ ਇਮਾਨਦਾਰੀ ਕਰਨੀ ਆ, ਮੈਂ ਇਮਾਨਦਾਰੀ ਕਰਨੀ ਆ, ਮੈਂ ਇਮਾਨਦਾਰੀ ਨਾਲ ਪੈਸੇ ਆਪਾਂ ਡਿਊਟੀ ਕਰਨੀ ਆ। ਡਿਊਟੀ ਤਾਂ ਇਮਾਨਦਾਰੀ ਨਾਲ ਤਾਂ ਹੋਊਗੀ ਨਾ, ਜੇ ਬੰਦਾ ਪੈਸੇ ਧੇਲੇ ਦੀ ਰਿਸ਼ਵਤ ਲਾਲਚ ਨਾ ਕਰੇ ਤੇ ਨਾ ਉਹ ਬੰਦੇ ਇਹਨਾਂ ਨੂੰ ਪੈਸੇ ਦੇਣ। ਗੇੜੇ ਮਾਰ ਲਓ, ਕੋਈ ਚੱਕਰ ਨਹੀਂ, 2 ਵੱਜ ਜਾਣਗੇ, 4 ਵੱਜ ਜਾਣਗੇ, ਜਦੋਂ ਉਹਨੂੰ ਪਤਾ ਲੱਗ ਗਿਆ ਵੀ ਇਹ ਬੰਦਾ ਪੈਸੇ ਨਹੀਂ ਦਿੰਦਾ, ਤਾਂ ਉਹ ਆਪੇ ਤੁਹਾਡਾ ਕੰਮ ਕਰੂਗਾ। ਜਦੋਂ ਆਪਾਂ ਆਪਦੀ ਆਪ ਹੀ ਕਹਿ ਦਿੰਦੇ ਜਾ ਕੇ ਵੀ ਪੈਸੇ ਲੈ ਲਾ, ਸਾਡਾ ਕੰਮ ਕਰ ਦੇ, ਉਹ ਫਿਰ ਇਹਨਾਂ ਨੂੰ ਹੁੰਦਾ ਗਾ। ਪਰ ਸਾਡੀ ਵੀਡੀਓ ਇੱਕ ਸਿੱਖਿਆ ਦੇਣ ਲਈ ਹੁੰਦੀ ਆ, ਐਂਟਰਟੇਨਮੈਂਟ ਲਈ ਹੁੰਦੀ ਆ। ਇਹਨੂੰ ਸਿੱਧੇ ਪਾਸੇ ਲੈ ਕੇ ਜਾਣਾ, ਪੁੱਠੇ ਪਾਸੇ ਲੈ ਕੇ ਜਾਣਾ, ਇਹ ਤੁਹਾਡੀ ਮਰਜ਼ੀ ਆ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮੈਂ ਤੁਹਾਡਾ ਆਪਣਾ Guri Sidhu, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।